ਬੱਚੇ ਚੀਕਦੇ ਰਹੇ, ਚਿੱਲਾਉਂਦੇ ਰਹੇ ਕਿ ਸ਼ਾਇਦ ਸਾਨੂੰ ਬਚਾਉਣ ਦੇ ਲਈ ਕੋਈ ਆਊਗਾ, ਪਰ ਕੋਈ ਨਹੀਂ ਆਇਆ। ਇਹ ਨਹੀਂ, ਉਹਨਾਂ ਦੀ ਬੋਡੀਜ਼ ਨੂੰ ਵੀ ਕਚਰਾ ਢੋਣ ਵਾਲੇ ਟਰੱਕ ਦੇ ਥਰੂ ਲਿਜਾਇਆ ਗਿਆ। ਸ਼ਾਇਦ ਤੁਸੀਂ ਇਹ ਖੌਫਨਾਕ ਵੀਡੀਓ ਦੇਖੀ ਹੋਵੇ, ਜਿਸ ਦੇ ਵਿੱਚ ਕੁਝ ਲੋਕ ਇੱਕ ਨਦੀ ਦੇ ਵਿਚਕਾਰ ਖੜੇ ਨੇ ਤੇ ਚਾਰੋਂ ਪਾਸਿਆਂ ਤੋਂ ਪਾਣੀ ਵਹਿ ਕੇ ਆ ਰਿਹਾ ਹੈ ਤੇ ਇਸੇ ਤੇਜ਼ ਪਾਣੀ ਦੇ ਬਹਾਵ ਦੇ ਵਿੱਚ ਇਹ ਸਭ ਵਹਿ ਗਏ, ਇੱਕ ਪੂਰੇ ਦਾ ਪੂਰਾ ਪਰਿਵਾਰ। ਇਹ ਨਹੀਂ ਕਿ ਇਹ ਹੜ੍ਹ ਅਚਾਨਕ ਆਇਆ ਤੇ ਇਹਨਾਂ ਨੂੰ ਆਪਦੇ ਨਾਲ ਬਹਾ ਕੇ ਲੈ ਗਿਆ, ਬਲਕਿ ਇਹ ਲੋਕ ਇੱਥੇ ਕਰੀਬ 1 ਤੋਂ 1.5 ਘੰਟੇ ਤੱਕ ਫਸੇ ਰਹੇ, ਪਰ ਕੋਈ ਵੀ ਰੈਸਕਿਊ ਟੀਮ ਇਹਨਾਂ ਨੂੰ ਬਚਾਉਣ ਦੇ ਲਈ ਇੱਥੇ ਪਹੁੰਚੀ ਨਹੀਂ। ਇਹਨਾਂ 'ਚ ਬੱਚੇ, ਜਵਾਨ ਤੇ ਬਜ਼ੁਰਗ ਸਭ ਹੀ ਸ਼ਾਮਲ ਸੀ। ਪਾਕਿਸਤਾਨ ਪੰਜਾਬ, ਇੱਥੋਂ ਦਾ ਇੱਕ ਪਰਿਵਾਰ 27-28 ਜੂਨ ਨੂੰ ਇੱਕ ਪਿਕਨਿਕ ਮਨਾਉਣ ਦੇ ਲਈ ਜਾਂਦਾ। ਇਹ ਪੂਰਾ ਪਰਿਵਾਰ ਜਾਂਦਾ। ਇਹ ਮੌਸਮ ਕਾਫੀ ਸੁਹਾਵਣਾ, ਕਿਉਂਕਿ ਮੌਨਸੂਨ ਦੇ ਮੀਂਹ ਪੈ ਰਹੇ ਨੇ ਤੇ ਇਸ ਪਰਿਵਾਰ ਨੇ ਵੀ ਇਹੀ ਸੋਚਿਆ ਸੀ ਕਿ ਕਿਉਂ ਨਾ ਇਸ ਮੌਸਮ ਦਾ ਲੁਤਫ ਉਠਾਇਆ ਜਾਵੇ। ਪੂਰਾ ਪਰਿਵਾਰ ਘਰ ਦੇ ਵਿੱਚੋਂ ਲੋੜੀਂਦੀਆਂ ਚੀਜ਼ਾਂ ਲੈ ਕੇ ਪਾਕਿਸਤਾਨ ਦੇ ਖੈਬਰ ਪਖਤੂਨ ਇਲਾਕੇ ਦੇ ਵਿੱਚ ਪਹੁੰਚਦਾ ਤੇ ਇੱਥੇ ਹੀ ਮੌਜੂਦ ਸਵੈਟ ਨਦੀ ਦੇ ਕਿਨਾਰੇ ਇੰਜੋਇਮੈਂਟ ਕਰਨਾ ਸ਼ੁਰੂ ਕਰ ਦਿੰਦਾ। 9 ਵਜੇ ਦਾ ਸਮਾਂ ਸੀ ਤੇ ਔਰਤਾਂ ਉੱਥੇ ਹੀ ਖਾਣਾ ਬਣਾਉਣਾ ਸ਼ੁਰੂ ਕਰ ਦਿੰਦੀਆਂ ਨੇ ਤੇ ਇਸ ਪਰਿਵਾਰ ਦੇ ਕੁਝ ਲੋਕ ਖਾਣਾ ਖਾ ਵੀ ਰਹੇ ਸੀ ਕਿ ਇਸੇ ਦੌਰਾਨ ਬੱਚੇ ਖੇਡਦੇ ਹੋਏ, ਇੰਜੋਏ ਕਰਦੇ ਹੋਏ ਪਾਸ ਹੀ ਦੇ ਵਿੱਚ ਵਹਿੰਦੀ ਹੋਈ ਸਵੈਟ ਨਦੀ ਦੇ ਵਿਚਕਾਰ ਜਾ ਵੜਦੇ ਨੇ ਤੇ ਉੱਥੇ ਪਹੁੰਚ ਕੇ ਉਹਨਾਂ ਦੇ ਦੁਆਰਾ ਸੈਲਫੀਆਂ ਲੈਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਉਸ ਸਮੇਂ ਨਦੀ ਦੇ ਵਿੱਚ ਪਾਣੀ ਕਾਫੀ ਜ਼ਿਆਦਾ ਘੱਟ ਮਾਤਰਾ ਦੇ ਵਿੱਚ ਸੀ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਕੁਝ ਕਿਲੋਮੀਟਰ ਦੂਰ ਇੱਕ ਇਲਾਕੇ ਦੇ ਵਿੱਚ ਪੈ ਰਿਹਾ ਮੀਂਹ ਉਹਨਾਂ ਦੀ ਮੌਤ ਦੀ ਤਿਆਰੀ ਕਰ ਰਿਹਾ ਤੇ ਮੌਤ ਦਾ ਸਮਾਨ ਬਣ ਕੇ ਇਸ ਨਦੀ ਦੇ ਜ਼ਰੀਏ ਉਹਨਾਂ ਤੱਕ ਬਸ ਪਹੁੰਚਣ ਹੀ ਵਾਲਾ। ਪੂਰਾ ਪਰਿਵਾਰ ਇੰਜੋਇਮੈਂਟ ਕਰ ਰਿਹਾ ਸੀ ਤੇ ਬੱਚੇ ਸੈਲਫੀਆਂ ਲੈਂਦੇ ਹੋਏ ਨਦੀ ਦੇ ਵਿਚਕਾਰ ਬਣੀ ਪੱਥਰਾਂ ਦੀ ਇੱਕ ਚੱਟਾਨ ਤੇ ਜਾ ਪਹੁੰਚਦੇ ਨੇ ਤੇ ਇੱਥੇ ਵੀ ਉਹਨਾਂ ਵੱਲੋਂ ਸੈਲਫੀਆਂ ਦਾ ਦੌਰ ਜਾਰੀ ਰੱਖਿਆ ਜਾਂਦਾ, ਪਰ ਉਹਨਾਂ ਦਾ ਧਿਆਨ ਇਸ ਪਾਸੇ ਗਿਆ ਹੀ ਨਹੀਂ ਕਿ ਨਦੀ ਦੇ ਵਿੱਚ ਪਾਣੀ ਥੋੜਾ ਥੋੜਾ ਕਰਕੇ ਵਧਣਾ ਸ਼ੁਰੂ ਹੋ ਚੁੱਕਿਆ ਸੀ, ਕਿਉਂਕਿ ਜਿਸ ਟਿੱਲੇ ਤੇ ਉਹ ਖੜੇ ਹੋਏ ਸੀ ਉਹ ਪਾਣੀ ਤੋਂ ਕੁਝ ਮੀਟਰ ਉਚਾਈ ਦੇ ਉੱਤੇ ਸੀ, ਸੋ ਪਾਣੀ ਉਹਨਾਂ ਨੂੰ ਛੋਹ ਨਹੀਂ ਸੀ ਪਾ ਰਿਹਾ। ਪਰ ਫਿਰ ਪਾਣੀ ਦੀ ਧਾਰਾ ਹੋਰ ਤੇਜ਼ ਹੁੰਦੀ ਆ ਤੇ ਅਚਾਨਕ ਇਸ ਦੇ ਉੱਪਰ ਉਹਨਾਂ ਦਾ ਧਿਆਨ ਜਾਂਦਾ। ਉਹਨਾਂ ਵੱਲੋਂ ਉੱਚੀ ਉੱਚੀ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਤਾਂ ਪਰਿਵਾਰ ਦੇ ਲੋਕ ਇਹ ਦੇਖ ਕੇ ਕਿ ਨਦੀ ਦੇ ਵਿੱਚ ਪਾਣੀ ਉੱਪਰ ਉੱਠ ਚੁੱਕਿਆ, ਉਹ ਬੱਚਿਆਂ ਨੂੰ ਬਚਾਉਣ ਦੇ ਲਈ ਉੱਥੇ ਪਹੁੰਚਦੇ ਨੇ, ਉਸ ਜਗ੍ਹਾ ਤੱਕ ਭੱਜਦੇ ਨੇ। ਉੱਥੇ ਪਹੁੰਚ ਕੇ ਉਹਨਾਂ ਦੇ ਦੁਆਰਾ ਬੱਚਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਦੋਂ ਤੱਕ ਸਭ ਕੁਝ ਉਹਨਾਂ ਦੇ ਹੱਥਾਂ ਚੋਂ ਨਿਕਲ ਚੁੱਕਿਆ ਸੀ, ਕਿਉਂਕਿ ਪਾਣੀ ਦਾ ਬਹਾਵ ਹੁਣ ਤੱਕ ਬਹੁਤ ਜ਼ਿਆਦਾ ਤੇਜ਼ ਹੋ ਚੁੱਕਿਆ ਸੀ। ਹੁਣ ਇਸ ਪਰਿਵਾਰ ਦੇ 18 ਲੋਕ ਇਸ ਪਾਣੀ 'ਚ ਘਿਰ ਚੁੱਕੇ ਸੀ ਤੇ ਦੂਸਰੇ ਪਾਸੇ ਕੁਝ ਲੋਕ ਬਾਹਰ ਤੋਂ ਵੀ ਇਸ ਮੰਜ਼ਰ ਨੂੰ ਦੇਖ ਰਹੇ ਸੀ ਤੇ ਵੀਡੀਓਜ਼ ਵਗੈਰਾ ਵੀ ਬਣਾ ਰਹੇ ਸੀ। ਪਰ ਪਾਣੀ ਦਾ ਬਹਾਵ ਬਹੁਤ ਜ਼ਿਆਦਾ ਤੇਜ਼ ਹੋਣ ਦੀ ਵਜ੍ਹਾ ਦੇ ਕਾਰਨ ਬਾਹਰ ਖੜੇ ਲੋਕਾਂ ਦੇ ਵਿੱਚੋਂ ਕੋਈ ਵੀ ਇਹਨਾਂ ਦੀ ਮਦਦ ਕਰਨ ਦੇ ਲਈ ਅੱਗੇ ਨਹੀਂ ਆਉਂਦਾ। ਬਾਹਰ ਖੜੇ ਲੋਕਾਂ ਦੇ ਦੁਆਰਾ ਜਦੋਂ ਇਹ ਸਭ ਦੇਖਿਆ ਜਾਂਦਾ ਕਿ ਹੁਣ ਸਥਿਤੀ ਕਾਫੀ ਖਰਾਬ ਹੋ ਚੁੱਕੀ ਆ, ਤਾਂ ਉਹਨਾਂ ਵੱਲੋਂ ਪੁਲਿਸ ਤੇ ਰੈਸਕਿਊ ਟੀਮ ਨੂੰ ਬੁਲਾਇਆ ਜਾਂਦਾ। ਕੋਈ ਤਾਂ ਇਹ ਇਲਾਕਾ ਦੂਰ ਹੋਣ ਕਰਕੇ ਤੇ ਦੂਸਰਾ ਰੈਸਕਿਊ ਟੀਮ ਦੇ ਦੁਆਰਾ ਰਿਸਪੌਂਡ ਦੇ ਵਿੱਚ ਦੇਰੀ ਕਰਕੇ ਇਹ ਪੂਰੇ ਦਾ ਪੂਰਾ ਪਰਿਵਾਰ 1.5 ਤੋਂ 2 ਘੰਟੇ ਤੱਕ ਇਸ ਟਿੱਲੇ ਦੇ ਉੱਪਰ ਫਸਿਆ ਰਿਹਾ, ਚੀਕਾਂ ਮਾਰਦਾ ਰਿਹਾ ਤੇ ਇੱਕ ਆਸ ਜਮਾਏ ਬੈਠਾ ਰਿਹਾ, ਖੜਾ ਰਿਹਾ ਕਿ ਸ਼ਾਇਦ ਦੇਸ਼ ਦੀ ਸਰਕਾਰ ਜਾਂ ਉੱਚ ਅਧਿਕਾਰੀ ਉਹਨਾਂ ਨੂੰ ਬਚਾ ਲੈਣਗੇ।
ਪਰ ਕਾਫੀ ਸਮਾਂ ਗੁਜ਼ਰਨ ਤੋਂ ਬਾਅਦ ਵੀ ਰੈਸਕਿਊ ਟੀਮ ਉੱਥੇ ਪਹੁੰਚਦੀ ਨਹੀਂ ਤੇ ਪਾਣੀ ਦਾ ਸਤਰ ਹੋਰ ਵੀ ਜ਼ਿਆਦਾ ਵੱਧ ਰਿਹਾ ਸੀ ਤੇ ਇਸ ਟਿੱਲੇ ਦੇ ਉੱਪਰ ਲੱਗੇ ਹੋਏ ਪੱਥਰ ਵੀ ਇੱਕ ਇੱਕ ਕਰਕੇ ਪਾਣੀ ਦੇ ਅੰਦਰ ਵਹਿੰਦੇ ਜਾ ਰਹੇ ਸੀ ਤੇ ਫਿਰ ਟਿੱਲਾ ਇੰਨਾ ਜ਼ਿਆਦਾ ਛੋਟਾ ਹੋ ਗਿਆ ਕਿ ਸਭ ਦੇ ਉੱਥੇ ਖੜੇ ਹੋਣ ਦੀ ਜਗ੍ਹਾ ਹੀ ਬਾਕੀ ਨਹੀਂ ਸੀ ਬਚੀ ਤੇ ਫਿਰ ਉਹ ਇੱਕ ਇੱਕ ਕਰਕੇ ਪਾਣੀ ਦੇ ਅੰਦਰ ਵਹਿਣਾ ਸ਼ੁਰੂ ਕਰ ਦਿੰਦੇ ਨੇ। ਬਾਹਰ ਖੜੇ ਲੋਕਾਂ ਨੂੰ ਉਹਨਾਂ ਦੀਆਂ ਚੀਕਾਂ ਸੁਣਾਈ ਦੇ ਰਹੀਆਂ ਸੀ ਤੇ ਫਿਰ ਜਿਵੇਂ ਜਿਵੇਂ ਇਹ ਪੂਰਾ ਟਿੱਲਾ ਖਤਮ ਹੁੰਦਾ ਗਿਆ, ਉਵੇਂ ਉਵੇਂ ਉਹਨਾਂ ਦੀਆਂ ਚੀਕਾਂ ਵੀ ਪਾਣੀ ਦੇ ਵਹਾਵ ਦੇ ਨਾਲ ਹੀ ਵਹਿੰਦੀਆਂ ਗਈਆਂ ਤੇ ਸਿਰਫ ਚਾਰ ਨੂੰ ਛੱਡ ਕੇ ਬਾਕੀ ਦੇ ਸਭ ਪਾਣੀ ਦੇ ਵਿੱਚ ਵਹਿ ਚੁੱਕੇ ਸੀ। ਇੰਨੇ ਦੇ ਵਿੱਚ ਰੈਸਕਿਊ ਟੀਮ ਵੀ ਉੱਤੇ ਪਹੁੰਚਦੀ ਹੈ ਤੇ ਉਹਨਾਂ ਦੇ ਦੁਆਰਾ ਸਿਰਫ ਚਾਰ ਲੋਕਾਂ ਨੂੰ ਹੀ ਇਸ ਦੇ ਵਿੱਚੋਂ ਬਚਾਇਆ ਜਾ ਪਾਉਂਦਾ। ਤੇ ਇਸ ਤੋਂ ਬਾਅਦ ਜੋ ਲੋਕ ਪਾਣੀ ਦੇ ਵਿੱਚ ਰੁੜ ਚੁੱਕੇ ਸੀ, ਉਹਨਾਂ ਨੂੰ ਬਚਾਉਣ ਦੇ ਲਈ ਰੈਸਕਿਊ ਆਪਰੇਸ਼ਨ ਸ਼ੁਰੂ ਕੀਤਾ ਜਾਂਦਾ। ਇਸ ਦੇ ਵਿੱਚ ਹੁਣ ਤੱਕ 11 ਤੋਂ 12 ਲੋਕਾਂ ਦੀਆਂ ਡੈੱਡ ਬਾਡੀਜ਼ ਮਿਲ ਚੁੱਕੀਆਂ ਨੇ ਤੇ ਬਾਕੀ ਦੀ ਤਲਾਸ਼ ਹਾਲੇ ਵੀ ਜਾਰੀ ਆ। ਪਰ ਇੱਕ ਹੋਰ ਵੀ ਬਹੁਤ ਜ਼ਿਆਦਾ ਗੰਭੀਰ ਆਰੋਪ ਸਰਕਾਰ ਦੇ ਉੱਤੇ ਲਗਾਇਆ ਜਾ ਰਿਹਾ ਤੇ ਨਾਲ ਹੀ ਪ੍ਰਸ਼ਾਸਨ ਦੇ ਉੱਤੇ ਵੀ, ਕਿਉਂਕਿ ਉਹਨਾਂ ਦੁਆਰਾ ਜਿਹੜੀਆਂ ਬਾਡੀਜ਼ ਬਚੀਆਂ ਸੀ, ਉਹਨਾਂ ਨੂੰ ਇੱਕ ਕਚਰਾ ਢੋਣ ਵਾਲੇ ਟਰੱਕ ਦੇ ਥਰੂ ਹੀ ਹਸਪੀਟਲ ਤੱਕ ਪਹੁੰਚਾਇਆ ਗਿਆ। ਤੇ ਇਸੇ ਨੂੰ ਲੈ ਕੇ ਲੋਕਾਂ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਰੋਹ ਵੀ ਪਾਇਆ ਜਾ ਰਿਹਾ ਹੈ ਕਿ ਜੇਕਰ ਤੁਸੀਂ ਉਹਨਾਂ ਨੂੰ ਬਚਾ ਨਹੀਂ ਸੀ ਸਕਦੇ ਤਾਂ ਘੱਟੋ ਘੱਟ ਉਹਨਾਂ ਨੂੰ ਲਿਜਾਣ ਦਾ ਪ੍ਰਬੰਧ ਤਾਂ ਚੰਗਾ ਕਰ ਦਿੰਦੇ ਤੇ ਕੂੜਾ ਢੋਣ ਵਾਲੀਆਂ ਗੱਡੀਆਂ ਦਾ ਇਸਤੇਮਾਲ ਤਾਂ ਨਾ ਕਰਦੇ। ਤੇ ਇਸ ਨੂੰ ਸੋਸ਼ਲ ਮੀਡੀਆ ਦੇ ਉੱਤੇ ਪ੍ਰਸ਼ਾਸਨ ਦੀ ਬਹੁਤ ਹੀ ਘਿਨਾਉਣੀ ਹਰਕਤ ਕਹੀ ਜਾ ਰਹੀ ਹੈ। ਪਾਕਿਸਤਾਨ ਵਿੱਚ ਇਹ ਸਥਿਤੀਆਂ ਹਰ ਸਾਲ ਬਣਦੀਆਂ ਨੇ, ਜਿਸ ਦੇ ਵਿੱਚ ਲੋਕ ਮਾਰੇ ਜਾਂਦੇ ਨੇ, ਹੜ੍ਹ ਆਉਂਦੇ ਨੇ ਤੇ ਹੋਰ ਵੀ ਬਹੁਤ ਕੁਝ। ਜੇਕਰ ਗੱਲ ਕਰੀਏ ਤਾਂ ਸਿਰਫ 2025 ਦੀ ਮਾਨਸੂਨ ਦੇ ਵਿੱਚ ਹੀ ਲਗਭਗ 50 ਲੋਕ ਆਪਣੀ ਜਾਨ ਤੋਂ ਹੱਥ ਧੋ ਬੈਠੇ ਨੇ, ਸਿਰਫ ਪਾਕਿਸਤਾਨ ਦੇ ਵਿੱਚ ਆਏ ਇਹਨਾਂ ਹੜ੍ਹਾਂ ਦੀ ਵਜ੍ਹਾ ਦੇ ਕਾਰਨ। ਪਾਕਿਸਤਾਨ ਦੇ ਵਿੱਚ ਇੰਨੇ ਹੜ੍ਹ ਆਉਣ ਦੇ ਪਿੱਛੇ ਵੀ ਬਹੁਤ ਜ਼ਿਆਦਾ ਭਾਰੀ ਮੀਂਹ ਆ, ਕਿਉਂਕਿ ਦੁਨੀਆ ਦਾ ਕਲਾਈਮੇਟ ਚੇਂਜ ਹੋ ਰਿਹਾ, ਤਪਸ਼ ਵਧਣੀ ਸ਼ੁਰੂ ਹੋ ਚੁੱਕੀ ਹੈ, ਸਮੁੰਦਰਾਂ ਦਾ ਪਾਣੀ ਤੇਜ਼ੀ ਦੇ ਨਾਲ ਵਾਸ਼ਪਿਤ ਹੁੰਦਾ ਤੇ ਦੁਨੀਆ 'ਚ ਭਿਆਨਕ ਮੀਂਹ ਤੇ ਹੜ੍ਹ ਆਉਂਦੇ ਨੇ ਤੇ ਇਹਨਾਂ ਦਾ ਖਤਰਾ ਲਗਾਤਾਰ ਹੀ ਬਣਿਆ ਰਹਿੰਦਾ ਹੈ। ਇਹ ਸਿਰਫ ਪਾਕਿਸਤਾਨ ਦੇ ਵਿੱਚ ਹਾਲੇ ਤੱਕ ਮੌਜੂਦ ਹੈ, ਪਰ ਇਹ ਪੂਰੀ ਦੁਨੀਆ ਦੇ ਵਿੱਚ ਹੀ ਇਨ ਫਿਊਚਰ ਦੇ ਵਿੱਚ ਸਾਨੂੰ ਦੇਖਣ ਨੂੰ ਮਿਲੂਗਾ ਕਿ ਦੁਨੀਆ ਦੇ ਵਿੱਚ ਹੜ੍ਹ ਵੀ ਆਉਣਗੇ ਤੇ ਵੱਡੇ ਵੱਡੇ ਤੇ ਭਾਰੀ ਮੀਂਹ ਵੀ ਪੈਣਗੇ, ਕਿਉਂਕਿ ਜੋ ਪਾਣੀ ਵੀ ਸਮੁੰਦਰਾਂ ਦੇ ਵਿੱਚੋਂ ਵਾਸ਼ਪਿਤ ਹੋ ਕੇ ਉੱਪਰ ਉੱਠਦਾ ਹੈ, ਉਹ ਮਾਨਸੂਨ ਤੇ ਹੋਰ ਤਰੀਕਿਆਂ ਦੇ ਨਾਲ ਬੱਦਲਾਂ ਦੇ ਥਰੂ ਆ ਕੇ ਧਰਤੀ ਦੇ ਉੱਤੇ ਹੀ ਵਰਦਾ ਹੈ। ਤੇ ਇਸੇ ਵਜ੍ਹਾ ਦੇ ਕਾਰਨ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜ਼ਿਆਦਾ ਹੜ੍ਹ ਵਧਣਗੇ ਤੇ ਅਜਿਹੇ ਭਾਰੀ ਮੀਂਹ ਵੀ। ਇਸ ਤੋਂ ਇਲਾਵਾ ਦੂਸਰਾ ਕਾਰਨ ਹੈ ਕਿ ਗਰਮੀ ਵਧਣ ਕਾਰਨ ਪਾਕਿਸਤਾਨ ਦੇ ਆਸ-ਪਾਸ ਮੌਜੂਦ 700 ਦੇ ਕਰੀਬ ਗਲੇਸ਼ੀਅਰ ਬਹੁਤ ਤੇਜ਼ੀ ਦੇ ਨਾਲ ਪਿਘਲਦੇ ਜਾ ਰਹੇ ਨੇ ਤੇ ਇਹ ਵੀ ਨਦੀਆਂ ਦਾ ਪਾਣੀ ਇੱਕੇ ਵਕਤ ਹੀ ਵਧਾ ਦਿੰਦੇ ਨੇ। ਇੱਥੇ ਤੁਹਾਨੂੰ ਦੱਸ ਦਈਏ ਕਿ 2022 ਤੋਂ ਲੈ ਕੇ 2025 ਤੱਕ ਪਾਕਿਸਤਾਨ ਦੇ ਵਿੱਚ 2000 ਲੋਕ ਪਾਕਿਸਤਾਨ ਦੇ ਅੰਦਰ ਆਪਦੀ ਜਾਨ ਸਿਰਫ ਹੜ੍ਹਾਂ ਦੇ ਕਰਕੇ ਗਵਾ ਚੁੱਕੇ ਨੇ। 22 ਲੱਖ ਤੋਂ ਜ਼ਿਆਦਾ ਘਰ ਖਤਮ ਹੋ ਗਏ ਤੇ ਇਸ ਤੋਂ ਇਲਾਵਾ 80 ਲੱਖ ਲੋਕ ਬੇਘਰ ਹੋ ਚੁੱਕੇ ਨੇ। 30 ਲੱਖ ਏਕੜ ਤੋਂ ਵੀ ਜ਼ਿਆਦਾ ਫਸਲਾਂ ਬਰਬਾਦ ਹੋ ਚੁੱਕੀਆਂ ਨੇ ਤੇ 12 ਲੱਖ ਦੇ ਕਰੀਬ ਜਾਨਵਰ ਮਾਰੇ ਜਾ ਚੁੱਕੇ ਨੇ। ਹੁਣ ਤਾਂ ਸਾਨੂੰ ਇਹ ਚੀਜ਼ਾਂ ਘੱਟ ਡਿਵੈਲਪਡ ਕੰਟਰੀਆਂ ਦੇ ਵਿੱਚ ਹੀ ਦੇਖਣ ਨੂੰ ਮਿਲਦੀਆਂ ਨੇ, ਪਰ ਜੇਕਰ ਇਸੇ ਤਰ੍ਹਾਂ ਦੇ ਨਾਲ ਕਲਾਈਮੇਟ ਜਾਰੀ ਰਿਹਾ ਤਾਂ ਇਹ ਚੀਜ਼ਾਂ ਸਾਨੂੰ ਅਕਸਰ ਆਪਣੇ ਆਸ-ਪਾਸ ਵੀ ਦੇਖਣ ਨੂੰ ਮਿਲਣਗੀਆਂ, ਜਿਹੜੀਆਂ ਆਪਦੇ ਆਪ ਨੂੰ ਬਹੁਤ ਜ਼ਿਆਦਾ ਹਾਈ ਟੈਕ ਸਿਟੀਜ਼ ਜਾਂ ਫਿਰ ਹਾਈ ਟੈਕ ਕੰਟਰੀਜ਼ ਕਹਿੰਦੀਆਂ ਨੇ, ਕਿਉਂਕਿ ਕੁਦਰਤ ਹਮੇਸ਼ਾ ਕਦੇ ਵੀ ਕਿਸੇ ਨੂੰ ਨਹੀਂ ਬਖਸ਼ਦੀ। ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।